ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅਸੀਂ ਪਹੁੰਚੇ ਹਾਂ ਪਿੰਡ ਲੰਗੜੋਆ ਬਾਈਪਾਸ ਦੇ, ਕਿਉਂਕਿ ਇੱਥੇ ਸਾਰੇ ਜਥੇਬੰਦੀਆਂ ਦੇ ਸਮੂਹ ਨੇ ਤਕਰੀਬਨ ਪੰਜ ਸੌ ਜ਼ਿਲ੍ਹਿਆਂ ਦੇ ਵਿੱਚ ਇੱਕ ਬਹੁਤ ਵਿਸ਼ਾਲ ਧਰਨਾ, ਜਿਹਦੇ ਵਿੱਚ ਅ, ਖੇਤ ਮਜ਼ਦੂਰ ਯੂਨੀਅਨ ਵੀ ਹੈ, ਸੀਪੀਆਈ ਵੀ ਹੈ, ਸੀਪੀਐਮ ਵੀ ਹੈ, ਅ, ਹੋਰ ਬਹੁਤ ਸਾਰੀਆਂ ਯੂਨੀਅਨ ਨੇ ਹਿੱਸਾ ਲਿਆ। ਤੇ ਅੱਜ ਮੁਕੰਮਲ, ਕਿਉਂਕਿ ਅ, ਜਿਹੜਾ ਇੱਕ ਐਲਾਨ ਕੀਤਾ ਗਿਆ ਸੀਗਾ ਕਿਸਾਨਾਂ ਦੇ ਹੱਕ ਦੇ ਵਿੱਚ, ਮੁਕੰਮਲ ਜਿਹੜਾ ਬੰਦ ਕੀਤਾ ਗਿਆ ਅੱਜ। ਤੇ ਇਹ ਆਵਾਜ਼ ਕੇਂਦਰ ਸਰਕਾਰ ਤੱਕ ਕਦੋਂ ਜਾਂਦੀ ਹੈ, ਇਹ ਆਵਾਜ਼ ਸੁਣਾਉਣ ਲਈ ਅੱਜ ਇਹ ਅ, ਜਿਹੜਾ ਪੂਰੇ ਪੰਜ ਸੌ ਜ਼ਿਲ੍ਹਿਆਂ ਵਿੱਚ ਭਾਰਤ ਬੰਦ ਦੀ ਕਾਲ ਸੀ, ਉਹ ਪੂਰੀ ਤਰ੍ਹਾਂ ਸਫਲ ਰਿਹਾ। ਤੇ ਪਰਸੋਂ ਨੂੰ ਐਸਕੇਐਮ ਦੀ ਮੀਟਿੰਗ ਵੀ ਹੋ ਰਹੀ ਹੈ, ਉਹਦੇ ਵਿੱਚ ਵੀ ਆਉਣ ਵਾਲੇ ਸਮੇਂ ਦੇ ਵੱਡੇ ਫੈਸਲੇ ਹੋਣਗੇ, ਉਹ ਵੀ ਤੁਹਾਨੂੰ ਪੰਜਾਬੀ ਤਿੰਨ ਸੌ ਪੈਂਹਠ ਤੇ ਦਿਖਾਵਾਂਗੇ। ਤੇ ਠੀਕ ਚਾਰ ਵਜੇ ਤੱਕ ਇਹ ਇਹ ਧਰਨਾ ਆ ਲੰਗੜੋਏ ਬਾਈਪਾਸ ਦਾ। ਵੈਸੇ ਸਾਰਾ ਕੁਝ ਬੰਦ ਹੈ, ਤੇ ਕਿਉਂਕਿ ਸਾਰਿਆਂ ਨੇ ਸਹਿਯੋਗ ਕੀਤਾ, ਸਾਰੀ ਯੂਨੀਅਨ ਨੇ ਸਹਿਯੋਗ ਕੀਤਾ ਤੇ ਜਿੰਨੇ ਵੀ ਜਥੇਬੰਦੀਆਂ ਸੀ ਉਹਨਾਂ ਨੇ ਸਾਰਿਆਂ ਨੇ ਧੰਨਵਾਦ ਕੀਤਾ ਸਾਰਿਆਂ।
ਜਿਹੜਾ ਆ ਜਿੰਨਾ ਵੀ ਬਾਜ਼ਾਰ ਹੈਗਾ, ਕੋਈ ਵੀ ਦੁਕਾਨ ਖੁੱਲੀ ਨਹੀਂ ਹੈਗੀ, ਸਾਰੇ ਬੰਦ ਕਰਵਾ ਕੇ ਦੁਕਾਨਾਂ ਅੱਜ ਅਸੀਂ ਸ਼ਾਮਲ ਹੋਇਆ, ਕਿਉਂਕਿ ਲੜਾਈ ਵੱਡੀ ਆ। ਲੜਾਈ ਕੱਲਾ ਮਜ਼ਦੂਰ ਨਹੀਂ ਲੜ।
ਮੈਂ ਮਹਾ ਸਿੰਘ ਰੌੜੀ, ਪ੍ਰਧਾਨ ਸੀਆਈਟੀਯੂ ਪੰਜਾਬ। ਪਹਿਲਾਂ ਤਾਂ ਸ਼ਾਮ ਜੀ ਤੁਹਾਡੇ ਮੀਡੀਆ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਜਿਹੜਾ ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਨੂੰ ਬੁਲੰਦ ਕਰਨ ਲਈ ਤੁਸੀਂ ਸਾਡੇ ਪ੍ਰੋਗਰਾਮ ਦੇ ਵਿੱਚ ਪਹੁੰਚੇ। ਦੂਜਾ ਨੰਬਰ, ਅਸੀਂ ਜਿਹੜਾ ਸੋਲਾਂ ਤਰੀਕ ਦਾ ਬੰਦ ਦਾ ਸੱਦਾ ਦਿੱਤਾ ਹੈ, ਇਹ ਪਹਿਲਾਂ ਸਿਰਫ ਜਿਹੜਾ ਪਹਿਲਾਂ ਜੰਗ ਲੜਿਆ ਉਹ ਸਿਰਫ ਕਿਸਾਨ ਸੰਯੁਕਤ ਮੋਰਚੇ ਵੱਲੋਂ ਸੀਗਾ, ਤੇ ਜਿਹੜਾ ਤੇਰਾਂ ਮਹੀਨੇ ਲਗਾਤਾਰ ਲੜਾਈ ਦਿੱਤੀ ਹੈ ਮਜ਼ਦੂਰਾਂ ਨੇ, ਉਦੋਂ ਉਹਨਾਂ ਸਹਿਯੋਗ ਕੀਤਾ ਸੀਗਾ। ਉਦੋਂ ਵੀ ਕਿਸਾਨ ਜਿੱਤ ਕੇ ਆਏ ਸੀਗੇ ਤੇ ਤਿੰਨ ਕਾਲੇ ਕਾਨੂੰਨ ਵਾਪਸ ਹੋਏ ਸੀਗੇ, ਪਰ ਜਿਹੜੀਆਂ ਮੰਗਾਂ ਮੰਨੀਆਂ ਸੀਗੀਆਂ ਮੋਦੀ ਨੇ, ਉਹ ਲਾਗੂ ਨਹੀਂ ਸੀਗੀਆਂ ਕੀਤੀਆਂ। ਅੱਜ ਜਿਹੜਾ ਅਸੀਂ ਬੰਦ ਦਾ ਸੱਦਾ ਦਿੱਤਾ ਹੈ, ਉਹ ਕਿਸਾਨਾਂ ਵੱਲੋਂ ਨਹੀਂ, ਕਿਸਾਨ, ਮਜ਼ਦੂਰ, ਖੇਤ ਮਜ਼ਦੂਰ, ਫੈਕਟਰੀ ਮਜ਼ਦੂਰ, ਨੌਜਵਾਨ, ਵਿਦਿਆਰਥੀ, ਇਸਤਰੀਆਂ, ਲੇਖਕ, ਇਹ ਸਾਰੀਆਂ ਹੀ ਜਥੇਬੰਦੀਆਂ, ਵਪਾਰੀ, ਛੋਟਾ ਦੁਕਾਨਦਾਰ, ਸਾਰਿਆਂ ਨੇ ਸਾਂਝੇ ਤੌਰ ਤੇ ਸੱਦਾ ਦਿੱਤਾ ਤੇ ਸਾਰੀਆਂ ਲੋਕਾਂ ਦੀਆਂ ਮੰਗਾਂ ਲਈ ਦਿੱਤਾ ਹੈ ਤੇ ਅਸੀਂ ਭਾਰਤ ਬੰਦ ਕੀਤਾ ਹੈ। ਸਾਡੀ ਪਹਿਲੀ ਮੰਗ ਜਿਹੜੀ ਕਿਸਾਨਾਂ ਦੀ ਮੰਗ ਹੈ ਤੇ ਜਿਹੜੀ ਐਮਐਸਪੀ ਹੈ, ਜਿਹੜਾ ਇਹਨੂੰ ਤੁਸੀਂ ਵਾਅਦਾ ਕੀਤਾ ਸੀਗਾ, ਜਿਹੜਾ ਤੁਸੀਂ ਸਮਰਥਨ ਮੁੱਲ ਦੇਣ ਦੀ ਗੱਲ ਕੀਤੀ ਸੀ, ਅਜੇ ਤੱਕ ਨਹੀਂ ਦਿੱਤਾ।
ਅੱਜ ਅਸੀਂ ਸੰਯੁਕਤ ਮੋਰਚੇ ਦੇ ਸੱਦੇ ਤੇ ਸੋਲਾਂ ਤਰੀਕ ਨੂੰ ਭਾਰਤ ਬੰਦ ਕਰ ਰਹੇ ਹਾਂ। ਕੁੱਲ ਹਿੰਦ ਕਿਸਾਨ ਸਭਾ, ਬਾਕੀ ਜਥੇਬੰਦੀਆਂ।
ਸਾਡਾ ਐਸਕੇਐਮ ਜਿਹੜਾ ਆ, ਸੰਯੁਕਤ ਕਿਸਾਨ ਮੋਰਚਾ, ਉਹਨੇ ਇੱਕ ਸੁਨੇਹਾ ਦਿੱਤਾ ਪੰਜਾਬ ਦੇ ਕਿਸਾਨਾਂ ਨੂੰ, ਨਾਲ ਹੀ ਦੇਸ਼ ਦੇ ਕਿਸਾਨਾਂ ਨੂੰ ਵੀ ਵੀ ਪਿਛਲੀ ਵਾਰ ਜਿਹੜੇ ਸਾਡੇ ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਏ ਆ ਜਿਹੜੀਆਂ ਮੰਗਾਂ ਨੂੰ ਲੈ ਕੇ, ਉਹ ਮੰਗਾਂ ਹਜੇ ਤੱਕ ਮੰਨੀਆਂ ਨਹੀਂ ਗਈਆਂ। ਉਹਨਾਂ ਮੰਗਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਕਿਸਾਨਾਂ ਨੇ ਇੱਕ ਫੈਸਲਾ ਕੀਤਾ ਕਿ ਭਾਈ ਇੱਕ ਇਲੈਕਸ਼ਨ ਨੇੜੇ ਆ ਗਿਆ, ਮੋਦੀ ਜਿਹੜਾ ਆ ਆਪਣੀ ਨੀਤੀ ਬਦਲ ਨਹੀਂ ਰਿਹਾ, ਕਿਉਂ ਜਿਹੜੀ ਮੋਦੀ ਦੀ ਨੀਤੀ ਆ ਤੁਸੀਂ ਸਾਰੇ ਜਾਣਦੇ ਆ, ਕਿਸਾਨ, ਮਜ਼ਦੂਰ ਤੇ ਮੁਲਾਜ਼ਮ ਵਿਰੋਧੀ ਆ।
ਅੱਜ ਦੀ ਕਾਲ ਸੀ, ਜੋ ਮੀਟਿੰਗ ਹੋਈ ਸੀ ਪਿਛਲੇ ਦਿਨੀ ਜਲੰਧਰ ਵਿਖੇ, ਉਹਦੇ ਵਿੱਚ ਕੱਲ ਪਰਸੋਂ ਮੀਟਿੰਗ ਹੋਈ ਸੀ ਤੇ ਤਿੰਨ ਘੰਟੇ ਦਾ ਜਿਹੜਾ ਬੰਦ ਸੀਗਾ ਟੋਲ ਪਲਾਜ਼ਾ, ਉਹ ਵੀ ਮੁਕੰਮਲ ਰਿਹਾ। ਤੇ ਅੱਜ ਇੱਥੇ ਜੋ ਬੰਦ ਦੀ ਕਾਲ ਸੀ ਪਹਿਲਾਂ ਤੋਂ, ਉਹਦੇ ਵਿੱਚ ਵੱਖ-ਵੱਖ ਨਗਰਾਂ ਤੋਂ ਵੱਖ-ਵੱਖ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ ਅੱਜ ਇੱਥੇ ਸ਼ਮੂਲੀਅਤ ਕਰ ਰਹੀਆਂ ਨੇ ਔਰ ਬਹੁਤ ਵੱਡਾ ਆਉਣੇ ਵਾਲੇ ਦਿਨਾਂ ਦੇ ਵਿੱਚ ਇਕੱਠ ਦੇਖਣ ਨੂੰ ਮਿਲੂਗਾ। ਪਰਸੋਂ ਨੂੰ ਹੁਣ ਸਾਡੀ ਐਸਕੇਐਮ ਦੀ ਜਿਹੜੀ ਮੀਟਿੰਗ ਹੈ ਉਹ ਲੁਧਿਆਣੇ ਵਿਖੇ ਹੋ ਰਹੀ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਲੋਕਾਂ ਨੂੰ ਇਹ ਇੱਕ ਨਵਾਂ ਮੈਸੇਜ ਦੇਵਾਂਗੇ ਇਹਦਾ ਅੰਦੋਲਨ ਦਾ। ਅੰਦੋਲਨ ਦੀ ਅਗਲੀ ਰੂਪਰੇਖਾ ਤਿਆਰ ਹੋਊਗੀ। ਪਰਸੋਂ ਨੂੰ ਆਪਾਂ ਇੱਕ ਮੀਟਿੰਗ ਕਰਨ ਜਾ ਰਹੇ ਹਾਂ ਪੂਰਾ ਐਸਕੇਐਮ।
ਅੱਜ ਕਿੰਨੀ ਜਥੇਬੰਦੀਆਂ ਨੇ ਸ਼ਿਰਕਤ ਕੀਤੀ ਹੈ?
ਅੱਜ ਪੂਰੇ ਕਰੀਬ ਪੰਜ ਸੌ ਜ਼ਿਲ੍ਹੇ ਦੇ ਵਿੱਚ, ਦੇਸ਼ ਦੇ ਪੰਜ ਸੌ ਜ਼ਿਲ੍ਹੇ ਦੇ ਵਿੱਚ ਜੋ ਦੇਸ਼ ਦਾ ਸੰਯੁਕਤ ਮੋਰਚਾ ਆ, ਉਹ ਸਾਰਾ ਇਹ ਸਾਰੇ ਦਾ ਸਾਰਾ, ਇੱਕ ਸਿਰਫ ਤਿੰਨ ਜਥੇਬੰਦੀਆਂ ਸਾਡੀਆਂ ਜਿਹੜੀਆਂ ਪੰਜਾਬ ਦੀਆਂ, ਦਿੱਲੀ ਉਹਨਾਂ ਨੇ ਇੱਕ ਪ੍ਰੋਗਰਾਮ ਲਿਖਿਆ ਸੀ, ਉਹਦੇ ਤਹਿਤ ਉੱਥੇ ਗਈਆਂ ਹੋਈਆਂ ਨੇ। ਉਹ ਵੀ ਸਾਡਾ ਹੀ ਪਾਰਟ ਨੇ। ਜਦੋਂ ਆਪਾਂ ਦਿੱਲੀ ਅੰਦੋਲਨ ਲੜਿਆ ਤਾਂ ਇਕੱਠਿਆਂ ਲੜਿਆ ਸੀ ਤੇ ਉਹਨਾਂ ਦੀ ਕਾਲ ਸੀ। ਤੇ ਇਹ ਮਤ ਸਮਝੇ ਸਰਕਾਰ ਤੇ ਉਹ ਵੱਖ ਨੇ ਜਾਂ ਅਸੀਂ ਵੱਖ ਨੇ। ਜਦੋਂ ਲੋੜ ਪੈਣ ਤੇ ਕਿਸੇ ਤਰ੍ਹਾਂ ਦੀ ਵੀ ਮਦਦ ਦੀ ਲੋੜ ਪਊਗੀ, ਪਿੰਡਾਂ ਦੇ ਲੋਕ ਇਸ ਗੱਲ ਦਾ ਇੰਤਜ਼ਾਰ ਕਰਦੇ ਨੇ ਤੇ ਸਾਨੂੰ ਆਗੂਆਂ ਦਾ ਕੋਈ ਨਾ ਕੋਈ ਸੁਨੇਹਾ ਆਵੇ। ਦਿਨ ਰਾਤ ਫੋਨ ਚੱਲਦੇ ਨੇ, ਪੁੱਛਦੇ ਨੇ ਵੀ ਪ੍ਰਧਾਨ ਜੀ ਕਿਆ ਗੱਲ, ਉਹ ਸਾਡਾ ਪ੍ਰੋਗਰਾਮ ਨਹੀਂ, ਤੇ ਅਸੀਂ ਕਦੋਂ ਜਾਣਾ ਦਿੱਲੀ? ਜਾਣੀ ਇੰਨਾ ਕੁ ਉਤਸ਼ਾਹ ਆ ਲੋਕਾਂ ਦੇ ਵਿੱਚ। ਤੇ ਉਹਨਾਂ ਲੋਕਾਂ ਨੂੰ ਅਸੀਂ ਐਸਕੇਐਮ ਦਾ ਜਿਹੜਾ ਫੈਸਲਾ ਆ ਉਹਦਾ ਇੰਤਜ਼ਾਰ ਕਰਨ ਲਈ ਕਹਿੰਦੇ ਆ ਵੀ ਜਿੱਦਾਂ ਉਹ ਸੁਨੇਹਾ ਆਵੇਗਾ ਉਹਦੇ ਤਹਿਤ ਜਾਬਤੇ 'ਚ ਰਹਿ ਕੇ ਸਰਕਾਰ ਨੂੰ ਅੱਗੇ ਦੀ ਤਰ੍ਹਾਂ, ਜਿੱਦਾਂ ਅੱਗੇ ਆਪਾਂ ਅੰਦੋਲਨ ਜਿੱਤ ਕੇ ਆਏ ਆ, ਹਰਾ ਕੇ ਆਏ ਆ ਸਰਕਾਰ ਨੂੰ, ਤੇ ਉਹ ਜਿਹੜੀਆਂ ਬਾਕੀ ਰਹਿੰਦੀਆਂ ਮੰਗਾਂ ਵੀ ਮਨਵਾਵਾਂਗੇ।